ਝੂਲਾ ਝੂਲ ਝੂਲਾ ਝੂਲ ਝੂਲਾ ਝੂਲ। ਚੱਲ ਲੈ ਝੂਟਾ ਯਾਰ, ਹੁਣ ਇੰਨੀ ਛੇਤੀ ਤੂੰ ਬੱਸ ਵੀ ਹੋਣ ਲੱਗਿਆ ਤੇਰਾ। ਚੱਲ ਲੈ, ਚੱਲ ਚੱਲ ਲੈ ਝੂਟਾ ਲੈ, ਲੈ ਲੈ ਫਿਰ ਝੂਟਾ ਤਾਂ ਲੈ। ਕੀ ਫਾਇਦਾ ਹੈ, ਝੂਟਾ ਤਾਂ ਲੈ ਨਹੀਂ ਰਿਹਾ।
ਮੈਂ ਥੱਕ ਕੇ ਉਹ ਤੇ ਬਾਊ, ਉਹ ਤੇ ਬਾਊ, ਉਹ ਤੇ ਬਾਊ।
ਬਾਊ ਕਿੱਥੇ ਹੈ? ਬਾਊ ਦਾ ਘਰ। ਉਹ ਚਲੋ, ਹਵਾ ਚੱਲਦੀ ਹੈ, ਚਲੋ ਭੱਜ ਲਓ, ਭੱਜ ਲਓ।
ਉੱਥੇ ਬਾਊ ਹੋਤਾ ਔਰ ਇੱਕ ਬਾਊ ਹੋਤਾ।
ਬਾਊ। ਹਾਂ।
ਭੱਜ ਲਿਆ ਬਾਊ, ਬਾਊ ਹੋਤਾ ਤੇ ਮੋਟੇ ਬਾਊ।
ਭੱਜ ਲਾ, ਭੱਜ ਲਾ, ਭੱਜ ਲਾ। ਲਾ, ਭੱਜ ਲਾ, ਭੱਜ ਲਾ। ਇਹ ਆ ਭਾਈ ਗਰਾਊਂਡ, ਸਾਡਾ ਗਰਾਊਂਡ। ਖੇਡਣ ਪਰ ਕੋਈ ਨਹੀਂ ਆਉਂਦਾ ਉਰੇ। ਵਿਕਾਸ। ਇਹ ਨੇ ਪਿੰਡਾਂ ਦੇ ਗਹਾਰੇ। ਇੱਥੋਂ ਪਤਾ ਲੱਗਦਾ ਪਿੰਡਾਂ ਦਾ। ਆਹ ਦੇਖੋ। ਪਥੈੜ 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 ਪਿਆ। ਪਿੰਡਾਂ ਦਾ ਕਹਿੰਦੇ ਗਹਾਰਿਆਂ ਦਾ ਪਤਾ ਲੱਗ ਜਾਂਦਾ, ਇਹਨਾਂ ਦਾ ਪਤਾ ਲੱਗ ਜਾਂਦਾ। ਪਿੰਡਾਂ ਵਾਲੇ ਆਪਾਂ ਆਈ ਅਸੀਂ। ਆ ਗਿਆ ਆਪਣਾ ਮਕਾਨ।
ਸਕੂਟਰ ਅੰਦਰ ਰਹਿ ਗਿਆ। ਕੱਢ ਲੈ। ਉੱਪਰ ਬਹਿ ਕੇ ਚਲਾ ਤਾ। ਚੱਲ ਚੱਲ ਭਜਾ ਲਾ। ਘੁੰਗਰੂ ਦੀ ਵਾਰੀ ਵਿੱਚ ਉਹ ਆਰਗੈਨਿਕ, ਆਰਗੈਨਿਕ ਸਬਜ਼ੀਆਂ ਭਾਜੀਆਂ। ਇਹ ਆਰਗੈਨਿਕ ਸਬਜ਼ੀਆਂ ਭਾਜੀਆਂ ਲਾਈਆਂ ਹੋਈਆਂ ਨੇ। ਇਹ ਨੇ ਬਿਨਾਂ ਸਪਰੇਅ ਤੋਂ। ਭੱਜ ਲਾ। ਇਹ ਆ ਗਿਆ ਡੰਗਰਾਂ ਵਾਲਾ ਗੇਟ। ਤੁਹਾਨੂੰ ਦਿਖਾਉਂਦੇ ਆ main gate. Main gate entry. ਇਹ ਆ ਗਈ ਸਾਡੇ ਮੇਨ ਗੇਟ ਦੀ ਐਂਟਰੀ। ये है हमारा ਹਾਊਸ। ਹਾਊਸ। ਇੱਧਰ ਸੰਦ ਸਿੰਘ ਜਿਹੜਾ ਖੜਾਉਣ ਵਾਸਤੇ ਖੜਾ ਆਪਣਾ ਬੁਲਟ, ਕਵਰ ਪਾ ਕੇ ਖੜਾ ਤਾ ਧੋ ਕੇ। ਸਪਲੈਂਡਰ ਸਕੂਟਰੀ। ਆ ਜਾ ਅੰਦਰ ਆ ਜਾ। ਆ ਖੜੀ ਹੈ ਰਾਣੀ ਸੁੰਦਰਾ, ਰਾਣੀ ਸੁੰਦਰਾ। ਚਲੋ ਠੀਕ ਆ, ਓਕੇ ਬਾਏ।